ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ, ਪ੍ਰਵਾਹ ਦਾ ਤੀਸਰਾ ਭਾਗ। ਰਾਜ ਨੇ ਪੜ੍ਹਾਈ ਛੱਡ ਦਿੱਤੀ ਤੇ ਹਮੇਸ਼ਾ ਲਈ ਪਿੰਡ ਆ ਗਈ। ਜਦ ਉਸ ਦੇ ਸਮਾਨ ਦਾ ਟਾਂਗਾ ਘਰ ਆਇਆ, ਉਦੋਂ ਡਾਕਟਰ ਕਿਸੇ ਮਰੀਜ਼ ਨੂੰ ਦੇਖ ਰਿਹਾ ਸੀ। ਉੱਧਰੋਂ ਵਿਹਲਾ ਹੋਣ 'ਤੇ ਜਦ ਉਸ ਨੂੰ ਪਤਾ ਲੱਗਾ ਕਿ ਉਹ ਕੱਪੜਿਆਂ ਤੋਂ ਬਾਹਰ ਹੋ ਗਿਆ। ਉਸ ਗੁੱਸੇ ਨੂੰ ਜ਼ਬਤ ਕਰਦਿਆਂ ਕਿਹਾ, "ਰਾਜ।" ਰਾਜ ਨੇ ਪਿਤਾ ਨੂੰ ਅੱਖਾਂ ਪੁੱਟ ਕੇ ਵੇਖਿਆ। ਉਹ ਚਾਹੁੰਦੀ ਸੀ ਪਿਤਾ ਜੀ ਉਸ ਦੀ ਮਜਬੂਰੀ ਕਿਸੇ ਤਰ੍ਹਾਂ ਪੜ੍ਹ ਲੈਣ, ਜਾਣ ਲੈਣ, ਉਸ ਨੂੰ ਉੱਤਰ ਦੇਣਾ ਨਾ ਪਵੇ। ਆਖ਼ਰ ਪੜ੍ਹਾਈ ਛੱਡਣ ਦੀ ਵਜ੍ਹਾ ਕੀ? ਡਾਕਟਰ ਦਾ ਚਿਹਰਾ ਕ੍ਰੋਧ ਵਿੱਚ ਕਰੋਪ ਹੁੰਦਾ ਜਾ ਰਿਹਾ ਸੀ। ਮੈਂ ਸਮਝਿਆ ਪਿਤਾ ਜੀ, ਹੁਣ ਪੜ੍ਹਾਈ ਕਰਨ ਦੀ ਲੋੜ ਨਹੀਂ। ਰਾਜ ਨੇ ਆਪਣੇ ਆਪ ਨੂੰ ਰੋਕਦਿਆਂ ਉੱਤਰ ਦਿੱਤਾ। ਕਿਉਂ? ਰਾਜ ਨੇ ਡਾਕਟਰ ਵੱਲ ਇੱਕ ਵਾਰ ਨਿਧੜਕ ਤੱਕਿਆ। ਉਸ ਦਾ ਧੁਖ ਰਿਹਾ ਅੰਦਰ ਕਹਿ ਰਿਹਾ ਸੀ, ਇਸ ਦਾ ਜਵਾਬ ਵੀ ਮੈਂ ਦੇਵਾਂ? ਤੁਸੀਂ ਸਮਝਣ ਦਾ ਯਤਨ ਕਿਉਂ ਨਹੀਂ ਕਰਦੇ? ਉਦੋਂ ਹੀ ਰਾਜ ਦੀ ਬੀਜੀ ਵਿਚਾਲੇ ਆ ਗਈ, ਕੁੜੀ ਦੀ ਜਾਨ ਕੱਢਣੀ ਕਿਉਂ ਲਈ ਏ? ਜਦੋਂ ਇਹਨੇ ਜਗੀਰਦਾਰਾਂ ਦੇ ਹੀ ਜਾਣਾ ਏ, ਉਹ ਇਹਨੂੰ ਨੌਕਰੀ ਕਰਨ ਦੇਣਗੇ? ਨੌਕਰੀ ਨਾ ਸਹੀ, ਆਪਣੇ ਤੇ ਘਰ ਦੀ ਤਾਂ ਦੇਖਭਾਲ ਕਰਦੀ ਨਾ। ਰਾਜ ਨੇ ਮੂੰਹ ਫੇਰਦਿਆਂ ਹਉਕਾ ਲਿਆ ਤੇ ਮਨ ਵਿੱਚ ਦੁਹਰਾਇਆ, ਮੇਰਾ ਆਪਣਾ ਆਪ ਨਹੀਂ ਰਿਹਾ ਨਹੀਂ ਤੇ ਘਰ ਦਾ ਮੇਰਾ ਕਿਸੇ ਹੋਣਾ ਨਹੀਂ। ਰੱਬ, ਤੁਸੀਂ ਕੁਝ ਨਾ ਜਾਣੋ। ਇੱਕ ਪਾਸੇ ਤੁਸੀਂ ਰਾਜ ਦੇ ਵਿਆਹ ਦੀ ਗੱਲ ਕਰ ਰਹੇ ਹੋ। ਮੈਂ ਕਦੋਂ ਕਰਦਾ ਹਾਂ, ਜਗੀਰਦਾਰ ਹੀ ਜ਼ੋਰ ਪਾਉਂਦਾ ਏ। ਫਿਰ ਤੁਸੀਂ ਕਿੰਨਾ ਕੁ ਚਿਰ ਟਾਲੋਗੇ? ਜੇ ਰਾਜ ਨੇ ਨਹੀਂ ਪੜ੍ਹਨਾ, ਫਿਰ ਟਾਲਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਰਾਜ ਨੇ ਨਹੀਂ ਪੜ੍ਹਨਾ। ਬੀਜੀ ਨੇ ਤੋੜ ਕੇ ਜਵਾਬ ਦੇ ਦਿੱਤਾ। ਰਾਜ ਨੇ ਆਉਂਦਿਆਂ ਹੀ ਆਪਣੀ ਬੀਜੀ ਨੂੰ ਕਹਿ ਦਿੱਤਾ ਸੀ, ਮੈਂ ਪੜ੍ਹਾਈ ਨਹੀਂ ਕਰ ਸਕਦੀ। ਡਾਕਟਰ ਚਾਹੁੰਦਾ ਸੀ ਰਾਜ ਪੜ੍ਹੇ ਤੇ ਐਲ ਐਸ ਐਮ ਐਫ ਦੀ ਡਿਗਰੀ ਪ੍ਰਾਪਤ ਕਰ ਲਵੇ, ਪਰ ਰਾਜ ਦੇ ਮਨ ਦੀ ਸਹੀ ਹਾਲਤ ਤਾਂ ਚਰਨ ਵੀ ਨਹੀਂ ਸਮਝ ਸਕਿਆ ਸੀ, ਹੋਰ ਤਾਂ ਕਿਸ ਸਮਝਣੀ ਸੀ। ਹਰ ਬਿਮਾਰੀ ਦੇ ਤਜਰਬਿਆਂ ਸਮੇਂ ਜਦੋਂ ਉਹ ਹਸਪਤਾਲ ਵਿੱਚ ਕਿਸੇ ਜਵਾਨ ਕੁੜੀ ਦਾ ਪੀਲਾ ਫੂਕ ਹੋਇਆ ਚਿਹਰਾ ਵੇਖਦੀ, ਉਹ ਸਮਝਦੀ ਇਹ ਵੀ ਕਿਸਮਤ ਸੜੀ ਰਾਜ ਹੀ ਹੈ। ਤਪਦਿਕ ਵਿੱਚ ਸੋਨੇ ਵਿੰਨ੍ਹੀਆਂ ਜਵਾਨੀਆਂ ਨੂੰ ਧੂੰਆਂ ਬਣਦਿਆਂ ਤੇ ਹੱਡੀਆਂ ਦੀ ਮੁੱਠ ਵਾਂਗ ਸੁੱਕਦਿਆਂ ਤੱਕਦੀ, ਤਦ ਵਾਰ-ਵਾਰ ਸੋਚਦੀ, ਪਿਆਰ ਦੀ ਖਾਹਿਸ਼ ਕਰਨਾ ਤਾਂ ਕਿਤੇ ਸੁਪਨਾ ਲੈਣਾ ਵੀ ਗੁਨਾਹ ਹੈ। ਜ਼ਿੰਦਗੀ ਮਨੁੱਖ ਨਾਲ ਕਿੰਨਾ ਵੱਡਾ ਮਖੌਲ ਹੈ। ਜ਼ਿੰਦਗੀ ਦੀ ਹਾਰ ਨੇ ਉਸ ਦਾ ਮਨ ਉਖੇੜ ਕੇ ਰੱਖ ਦਿੱਤਾ। ਪੜ੍ਹਾਈ ਵਿੱਚ ਉਸ ਦਾ ਦਿਲ ਉੱਕਾ ਹੀ ਨਾ ਲੱਗਾ। ਡਿਗਰੀਆਂ ਉਸ ਲਈ ਕਾਲੇ ਧੱਬੇ ਹੋ ਕੇ ਰਹਿ ਗਈਆਂ। ਅੱਜ ਉਹ ਚਾਹੁੰਦੀ ਸੀ, ਉਹ ਗਵਾਰ ਕੁੜੀ ਹੁੰਦੀ, ਬਿਲਕੁਲ ਉੱਜੜ, ਜਿਸ ਨੂੰ ਜ਼ਿੰਦਗੀ ਦਾ ਭੋਰਾ ਅਹਿਸਾਸ ਨਾ ਹੁੰਦਾ, ਨਾ ਜਾਣਦੀ ਦਿਲ ਦੀ ਧੜਕਣ ਕੀ ਹੁੰਦੀ ਹੈ, ਪਿਆਰ ਕਿਸ ਬਲਾ ਦਾ ਨਾਮ ਹੈ। ਕਾਸ਼, ਮੈਂ ਜ਼ਾਲਮ ਨੂੰ ਹੀ ਨਾ ਮਿਲੀ ਹੁੰਦੀ। ਉਸ ਦੇ ਹੱਥ ਦਾ ਜ਼ਖ਼ਮ ਮੇਰੇ ਦਿਲ ਦਾ ਨਾਸੂਰ ਨਾ ਬਣਦਾ। ਉਹ ਸਾਰੀ ਦਿਹਾੜੀ ਅਜਿਹੇ ਹੀ ਸਤਾਉਣੇ ਤੇ ਮਨ ਅਕਾਉਣੇ ਖ਼ਿਆਲਾਂ ਵਿੱਚ ਉਲਝੀ ਰਹਿੰਦੀ। ਉਹ ਆਨੀ-ਬਹਾਨੀ ਆਪੇ ਨੂੰ ਪਰਚਾਉਣ ਦੇ ਵੀ ਯਤਨ ਕਰਦੀ, ਪਰ ਸਭ ਬੇਅਰਥ।
ਬਹੁਤਾ ਸਮਾਂ ਬਾਹਰ ਪੜ੍ਹਦੀ ਰਹਿਣ ਕਰਕੇ ਪਿੰਡ ਵਿੱਚ ਉਸ ਦੀ ਕੋਈ ਖਾਸ ਸਹੇਲੀ ਵੀ ਨਹੀਂ ਬਣੀ ਸੀ। ਕੇਵਲ ਦੂਜੇ ਪਾਸਿਓਂ ਇੱਕ ਪ੍ਰੀਤਮ ਨਾਂ ਦੀ ਕੁੜੀ ਨਾਲ ਉਸ ਦੀ ਥੋੜ੍ਹੀ ਬਹੁਤੀ ਵਾਕਫ਼ੀ ਸੀ। ਪ੍ਰੀਤਮ ਨੇ ਬਰਨਾਲੇ ਅੱਠਵੀਂ ਪਾਸ ਕੀਤੀ ਸੀ। ਸਾਰੇ ਪਿੰਡ ਵਿੱਚ ਮਸਾਂ ਪੰਜ-ਚਾਰ ਕੁੜੀਆਂ ਹੀ ਪੜ੍ਹੀਆਂ ਹੋਈਆਂ ਸਨ। ਇਹਨਾਂ ਦਿਨਾਂ ਵਿੱਚ ਰਾਜ ਨੂੰ ਇੱਕ ਸਹੇਲੀ ਦੀ ਅਤਿਅੰਤ ਲੋੜ ਮਹਿਸੂਸ ਹੋਈ, ਜਿਹੜੀ ਉਹਦੇ ਨਾਲ ਸਦਾ ਗੱਲਾਂ ਕਰਦੀ ਰਹੇ, ਉਸ ਦੀ ਅੰਦਰਲੀ ਯਾਦ ਨੂੰ ਭੁਲਾਈ ਰੱਖੇ। ਪ੍ਰੀਤਮ ਬੜੀ ਗਾਲੜ ਕੁੜੀ ਸੀ। ਉਸ ਇੱਧਰ-ਉੱਧਰ ਦਾ ਨਿਰਾ ਹੀ ਊਟ-ਪਟਾਂਗ ਮਾਰਿਆ। ਰਾਜ ਨੇ ਉਸ ਨੂੰ ਦੂਜੇ ਦਿਨ ਆਉਣ ਲਈ ਫਿਰ ਕਿਹਾ ਤੇ ਇਸ ਤਰ੍ਹਾਂ ਦਿਨਾਂ ਵਿੱਚ ਇੱਕ ਦੂਜੇ ਦੇ ਘਰ ਆਉਂਦਿਆਂ-ਜਾਂਦਿਆਂ ਉਹਨਾਂ ਦਾ ਸਹੇਲਪੁਣਾ ਪੈ ਗਿਆ। ਪ੍ਰੀਤਮ ਰਾਜ ਦੇ ਫੱਟੜ ਦਿਲ ਦਾ ਮਨ-ਪਰਚਾਵਾ ਸੀ, ਜਿਸ ਕੋਲ ਰਾਜ ਨੂੰ ਆਪਣੇ ਦਿਲ ਦੀ ਧੜਕਣ ਨੂੰ ਜਾਣ ਕੇ ਨੰਗਿਆਂ ਨਹੀਂ ਕੀਤਾ ਸੀ। ਉਹ ਜ਼ਾਹਰ ਵੀ ਕਿਵੇਂ ਕਰ ਸਕਦੀ ਸੀ? ਦੋਵੇਂ ਸਹੇਲੀਆਂ ਸ਼ਾਮੀਂ ਬਾਹਰ ਨੂੰ ਜਾਇਆ ਕਰਦੀਆਂ। ਅੱਜ ਰਾਜ ਪ੍ਰੀਤਮ ਦੇ ਘਰ ਸੀ ਅਤੇ ਦੋਵੇਂ ਉੱਧਰੋਂ ਹੀ ਬਾਹਰ ਨੂੰ ਚਲੀਆਂ ਗਈਆਂ। ਸਾਹਮਣੇ ਇੱਕ ਵਾੜੇ ਵਿੱਚ ਅਮਰੋ ਪਾਥੀਆਂ ਪੱਥ ਰਹੀ ਸੀ। ਪ੍ਰੀਤਮ ਨੇ ਅਮਰੋ ਨੂੰ ਦੇਖ ਕੇ ਰਾਜ ਤੋਂ ਪੁੱਛਿਆ, "ਇਸ ਕੁੜੀ ਨੂੰ ਜਾਣਦੀ ਏਂ?" "ਹਾਂ, ਬਾਬਾ ਜੀ ਦੀ ਧੀ ਐ ਨਾ?" ਅਮਰੋ ਨੂੰ ਜਾਣਨ ਦੇ ਬਾਵਜੂਦ ਉਸ ਦੇ ਦਿਲ ਵਿੱਚ ਥੋੜ੍ਹਾ ਸ਼ੱਕ ਵੀ ਸੀ। "ਹੂੰ, ਬੜੀ ਕਿਸਮਤ ਵਾਲੀ ਕੁੜੀ ਐ, ਭਾਵੇਂ ਅਨਪੜ੍ਹ ਐ।" "ਕਿਵੇਂ?" ਰਾਜ ਭੋਰਾ ਕੁ ਮੁਸਕਰਾਈ। "ਅਮਰੋ ਬੀਲਿਆਂ ਦੇ ਚਰਨ ਨਾਲ ਮੰਗੀ ਗਈ ਤੇ ਇਹਦਾ ਵਿਆਹ ਵੀ ਹੋਣ ਵਾਲਾ ਏ।" ਰਾਜ ਦੇ ਦਿਲ ਵਿੱਚ ਜਿਵੇਂ ਕਿਸੇ ਛੁਰੀ ਮਾਰ ਕੇ ਵਿੱਚੇ ਛੱਡ ਦਿੱਤੀ ਹੋਵੇ। ਉਹ ਕਸੀਸ ਭਰਦਿਆਂ ਅਣਜਾਣ ਬਣ ਗਈ। "ਬੀਲਿਆਂ ਦਾ ਚਰਨ? ਤੂੰ ਨਹੀਂ ਜਾਣਦੀ ਉਹਨੂੰ?" "ਨਹੀਂ ਤਾਂ।" ਰਾਜ ਦਾ ਸਿਰ ਹਿੱਲ ਗਿਆ। ਉਸ ਦੀ ਕਮਜ਼ੋਰੀ ਕੱਚੀ ਤਰੇਲੀ ਲੈ ਆਈ। ਉਸ ਰੁਮਾਲ ਨਾਲ ਚਿਹਰਾ ਸਾਫ਼ ਕਰਦਿਆਂ ਆਪਣੀ ਕਮਜ਼ੋਰੀ ਹਰਕਤਾਂ ਨੂੰ ਲੁਕੋ ਲਿਆ। ਕਮਜ਼ੋਰ ਹਰਕਤਾਂ ਨੂੰ ਲੁਕੋ ਲਿਆ। ਫਿਰ ਉਸ ਦੇ ਦਿਲ ਨੂੰ ਕੁਝ ਹੋਣਾ ਸ਼ੁਰੂ ਹੋ ਗਿਆ। ਉਹ ਕਸੀਸ ਭਰਦਿਆਂ ਬਾਂਹ ਨਾਲ ਖੱਬੇ ਪਾਸੇ ਨੂੰ ਦਬਾਇਆ। "ਮੈਂ ਤਾਂ ਸਮਝਦੀ ਸੀ ਜੋਧਾ ਦੀ ਕੋਈ ਕੁੜੀ ਨਹੀਂ ਜਿਹੜੀ ਚਰਨ ਨੂੰ ਨਾ ਜਾਣਦੀ ਹੋਵੇ।" ਪ੍ਰੀਤਮ 'ਤੇ ਖੁਸ਼ੀ ਦਾ ਇੱਕ ਰੰਗ ਖਿੜਿਆ ਪਿਆ ਸੀ। "ਕਿਉਂ, ਉਸ ਵਿੱਚ ਕੀ ਸਿਫ਼ਤ ਐ?" ਰਾਜ ਅਚਾਨਕ ਬਹਾਨੇ ਨਾਲ ਚਰਨ ਦੀ ਗੱਲ ਮਿਲ ਜਾਣ 'ਤੇ ਛੱਡਣਾ ਨਹੀਂ ਚਾਹੁੰਦੀ ਸੀ। ਹੁਣ ਉਸ ਥੋੜ੍ਹੀ ਸਿਆਣਪ ਵਰਤਦਿਆਂ ਦਿਲਚਸਪੀ ਪ੍ਰਗਟ ਕਰ ਦਿੱਤੀ। "ਸਿਫ਼ਤਾਂ? ਉਸ ਮੁੰਡੇ ਦੀਆਂ ਕੀ ਗੱਲਾਂ ਏ?" "ਇਉਂ ਹੀ ਜਿਵੇਂ ਤੈਨੂੰ ਪਿਆਰਾ ਵੀ ਲੱਗਦਾ ਹੁੰਦਾ ਏ।" ਰਾਜ ਪ੍ਰੀਤਮ ਦੇ ਨੇੜੇ ਹੋ ਗਈ। "ਹਾਂ ਰਾਜ, ਪਿਆਰਾ ਤਾਂ ਬਹੁਤ ਲੱਗਦਾ ਸੀ। ਪਰ ਜਿਹੜਾ ਮਿਲ ਹੀ ਨਾ ਸਕੇ, ਉਹ ਵੀ ਕੀ ਪਿਆਰਾ ਹੋਇਆ?" ਰਾਜ ਦੇ ਦਿਲ ਵਿੱਚ ਇੱਕ ਤੀਰ ਵਹਿ ਗਿਆ। ਜਿਹੜਾ ਮਿਲ ਨਾ ਸਕੇ, ਉਹ ਵੀ ਕੀ ਪਿਆਰਾ ਹੋਇਆ? ਪ੍ਰੀਤਮ ਠੀਕ ਆਖਦੀ ਸੀ। ਉਸ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਉਸ ਆਪਣੇ ਭਾਵਾਂ ਵਿੱਚ ਉਲਝਣਾ ਠੀਕ ਨਾ ਸਮਝਿਆ। ਸ਼ਾਇਦ ਉਸ ਦੇ ਦਿਲ ਦਾ ਕੋਈ ਪ੍ਰੀਤਮ ਵੇਖ ਲੈਂਦੀ, ਜਿਨ੍ਹਾਂ ਨੂੰ ਉਹ ਨਿੱਤ ਨਵੀਂ ਪੱਟੀ ਕਰਕੇ ਲਹੂ ਵਗਣੋਂ ਰੋਕਦੀ ਸੀ। ਸੁੱਕ ਰਹੇ ਬੁੱਲ੍ਹਾਂ 'ਤੇ ਜੀਭ ਫੇਰ ਕੇ ਉਸ ਫਿਰ ਮੁਸਕਾਨ ਨਾਲ ਇੱਕ ਵਾਰ ਜ਼ਬਰਦਸਤੀ ਕੀਤੀ।
ਤੂੰ ਅਮਰੋ ਕੋਲੋਂ ਚਰਨ ਖੋਹ ਕਿਉਂ ਨਹੀਂ ਲੈਂਦੀ? ਜੇ ਤੈਨੂੰ ਹਮਦਰਦੀ ਐ ਤਾਂ ਖੋਹ ਕੇ ਲੈ ਦੇ।" ਪ੍ਰੀਤਮ ਨੇ ਮਖੌਲ ਨੂੰ ਚੋਟ ਵਿੱਚ ਬਦਲ ਦਿੱਤਾ, ਕਿਉਂਕਿ ਉਹ ਰਾਜ ਨੂੰ ਆਪਣੇ ਨਾਲੋਂ ਜ਼ਿਆਦਾ ਪੜ੍ਹੀ-ਲਿਖੀ, ਸਿਆਣੀ ਤੇ ਖ਼ੂਬਸੂਰਤ ਸਮਝਦੀ ਸੀ। "ਤੈਨੂੰ ਉਸ ਨਾਲ ਪਿਆਰ ਵੀ ਹੋਵੇ।" ਰਾਜ ਥੋੜ੍ਹੀ ਛਿੱਥੀ ਪੈ ਗਈ। "ਜਦੋਂ ਚਰਨ ਨੂੰ ਲੈ ਕੇ ਦੇਵੇਂਗੀ, ਪਿਆਰ ਦੀ ਘਾਟ ਨਾ ਪੂਰੀ ਕਰੇਂਗੀ?" ਪ੍ਰੀਤਮ ਨੇ ਅਭੋਲ ਹੀ ਰਾਜ ਦੇ ਦਿਲ ਸਾਂਗ ਗੱਡ ਦਿੱਤੀ ਅਤੇ ਉਸ ਦੀ ਬਾਂਹ 'ਤੇ ਚੂੰਡੀ ਭਰ ਲਈ। ਰਾਜ ਦਾ ਧੁਰ ਅੰਦਰੋਂ ਦੁਖ ਗਿਆ। ਚੂੰਡੀ ਦੀ ਪੀੜ ਦੇ ਬਹਾਨੇ ਉਸ ਅੱਖਾਂ ਵਿੱਚ ਹੰਝੂ ਲੈ ਆਂਦੇ। ਸੱਜਲ ਅੱਖਾਂ ਵਿੱਚ ਉਸ ਦਾ ਆਪਾ ਲਰਜ਼ ਰਿਹਾ ਸੀ। ਪ੍ਰੀਤਮ ਨੂੰ ਕੋਈ ਪਤਾ ਨਹੀਂ ਸੀ ਕਿ ਰਾਜ ਦੀ ਜੀਵਨੀ ਬਹਾਰ ਪੱਤਝੜ ਬਣੀ ਹੋਈ ਹੈ। ਉਸ ਦੇ ਭੁੱਬਲ ਹੋਏ ਦਿਲ ਵਿੱਚ ਹੁਣ ਵੀ ਫੂਕਾਂ ਮਾਰਿਆਂ ਚੰਗਿਆੜੀਆਂ ਜਗ ਉੱਠਦੀਆਂ ਹਨ। ਫਿਰ ਰਾਜ ਨੇ ਆਪਾ ਸੰਭਾਲਦਿਆਂ ਕਿਹਾ, "ਨੀ ਫੇਰ ਚੱਲਾਂਗਾ ਬਾਹਰ ਨੂੰ। ਆਪਣੀ ਸ਼ਰੀਕਣੀ ਨਾਲ ਕੋਈ ਗੱਲ ਤਾਂ ਕਰ ਲੈ।" ਰਾਜ ਨੇੜੇ ਹੋ ਕੇ ਅਮਰੋ ਨੂੰ ਦੇਖਣਾ ਚਾਹੁੰਦੀ ਸੀ। ਉਸ ਦੇ ਨਕਸ਼, ਰੂਪ ਤੇ ਸੁਭਾਅ, ਜਿਨ੍ਹਾਂ ਨੂੰ ਦੇਖ ਕੇ ਚਰਨ ਖਿੜ ਸਕੇ, ਰਾਜ ਨੂੰ ਭੁੱਲ ਸਕੇ। ਪ੍ਰੀਤਮ ਦੇ ਆਖਣ ਅਨੁਸਾਰ ਕਿੰਨੀ ਕਿਸਮਤ ਵਾਲੀ ਕੁੜੀ ਹੈ, ਜਿਹਦੇ ਚਰਨ ਮਾਲਕ ਹੋਵੇਗਾ। ਪ੍ਰੀਤਮ ਉਸ ਦੀ ਗੱਲ 'ਤੇ ਹੱਸ ਪਈ। "ਤੇਰੀ ਮਰਜ਼ੀ।" ਅਮਰੋ ਆਪਣੇ ਧਿਆਨ ਪਾਥੀਆਂ ਪੱਥ ਰਹੀ ਸੀ। ਉਸ ਨੂੰ ਖੜ੍ਹੀਆਂ ਦੇਖ ਕੇ ਉਸ ਇੱਕ-ਦੋ ਵਾਰ ਸਰਸਰੀ ਤੱਕਿਆ ਵੀ, ਪਰ ਧਿਆਨ ਕੋਈ ਨਾ ਦਿੱਤਾ। ਉਸ ਦੀਆਂ ਟੁੱਟੀਆਂ-ਫੁੱਟੀਆਂ ਗੱਲਾਂ ਪਾਥੀਆਂ ਦੀ ਥੱਪ-ਥੱਪ ਨਾਲ ਉਹਨਾਂ ਦੇ ਕੰਨਾਂ ਵਿੱਚ ਪੈਂਦੀਆਂ ਰਹੀਆਂ। ਚਰਨ ਦੇ ਨਾਂ ਨੇ ਇਸ ਨੂੰ ਸੰਗ ਵਿੱਚ ਇਕੱਠਿਆਂ ਹੋਣ ਲਈ ਮਜਬੂਰ ਕਰ ਦਿੱਤਾ। ਇਹ ਜ਼ਰੂਰ ਮੇਰੀਆਂ ਗੱਲਾਂ ਕਰਦੀਆਂ ਈ। ਉਹ ਆਪਣੇ ਭਾਵਾਂ ਵਿੱਚ ਰੱਤੀ ਹੁੰਦੀ ਜਾ ਰਹੀ ਸੀ। "ਅਮਰੋ ਭੈਣੇ, ਅਸੀਂ ਪਾਥੀਆਂ ਪਥਾਈਏ?" ਪ੍ਰੀਤਮ ਦੀ ਖੁਸ਼ੀ ਡੁੱਲ੍ਹਦੀ ਜਾਪਦੀ ਸੀ। ਅਮਰੋ ਰਾਹ 'ਚ ਚਾਰ-ਪੰਜ ਕਦਮਾਂ ਦੀ ਵਿੱਥ 'ਤੇ ਹੀ ਸੀ। ਗੋਹਾ ਬਿਲਕੁਲ ਥੋੜ੍ਹਾ ਰਹਿ ਗਿਆ ਸੀ। ਉਸ ਧੰਨਵਾਦੀ ਵਾਂਗ ਤੱਕਦਿਆਂ ਆਖਿਆ, "ਬੱਸ ਭੈਣੇ, ਜਿਉਂਦੀਆਂ ਰਹੋ। ਦੋ-ਤਿੰਨ ਹੀ ਰਹਿ ਗਈਆਂ। ਨਾਲੇ ਭੈਣੇ, ਤੁਹਾਡੇ ਹੱਥ ਗੋਹਾ ਪੱਥਣ ਵਾਲੇ ਤਾਂ ਹੈ ਨਹੀਂ।" ਅਮਰੋ ਠੀਕ ਆਖ ਰਹੀ ਸੀ। ਉਹਨਾਂ ਦੋਹਾਂ ਨੇ ਇੱਕ ਵਾਰ ਆਪਣੇ ਆਪ ਵੱਲ ਦੇਖਿਆ ਤੇ ਅਮਰੋ ਦੇ ਸਾਦਾ ਕੱਪੜਿਆਂ ਵੱਲ ਧਿਆਨ ਮਾਰਿਆ। ਰਾਜ ਜ਼ਿਹਨ ਦਾ ਪੂਰਾ ਜ਼ੋਰ ਲਾ ਕੇ ਅਮਰੋ ਦੇ ਦਿਲ ਤੱਕ ਉਤਰਨ ਦਾ ਯਤਨ ਕਰ ਰਹੀ ਸੀ। ਕੁੜੀ ਬੀਬੇ ਨਕਸ਼ਾਂ ਨਾਲ ਸੁਭਾਅ ਦੀ ਅਸਲੋਂ ਭੋਲੀ ਹੋਵੇਗੀ। ਖ਼ਿਆਲ ਹੈ ਚਰਨ ਨੂੰ ਕੋਈ ਮਾਨਸਿਕ ਤਕਲੀਫ਼ ਨਹੀਂ ਹੁੰਦੀ। ਰਾਜ ਦਾ ਜੀਅ ਕਰਦਾ ਸੀ ਉਹ ਅਮਰੋ ਨੂੰ ਦੇਖੀ ਜਾਵੇ ਤੇ ਅਮਰੋ ਉਸ ਨੂੰ ਗੋਹੇ ਵਿੱਚ ਹੀ ਗੁੰਨ੍ਹ ਦੇਵੇ। ਮਨ ਹੀ ਮਨ ਉਸ ਅਮਰੋ ਨੂੰ ਕਲਾਵੇ ਵਿੱਚ ਘੁੱਟਿਆ। ਫਿਰ ਉਸ 'ਤੇ ਰਸ਼ਕ ਖਾਧਾ ਤੇ ਅਖ਼ੀਰ ਨਫ਼ਰਤ ਵਿੱਚ ਭਰ ਗਈ। ਉਸ ਅਮਰੋ ਦੇ ਨੀਮ ਸਾਂਵਲੇ ਰੰਗ 'ਤੇ ਨੱਕ ਚੜ੍ਹਾਉਂਦਿਆਂ ਅਤੇ ਆਪਣੇ ਗੋਹੇ ਗੋਰੇ ਨਿਸ਼ੋਹ ਰੰਗ ਦਾ ਅਹਿਸਾਸ ਆਉਂਦਿਆਂ ਹੀ ਉਸ ਦਾ ਆਪਣਾ ਆਪ ਤਣ ਗਿਆ। ਪਰ ਇਹ ਗੁਲਾਬ ਵਰਗਾ ਰੰਗ, ਸਰੂਰ ਜਵਾਨੀ ਕਿਸ ਕੰਮ? ਠੀਕ ਅਮਰੋ ਭਾਗਾਂ ਵਾਲੀ ਹੈ। ਮੈਨੂੰ ਇਸ ਕੁੜੀ ਨਾਲ ਪਿਆਰ ਕਰਨਾ ਚਾਹੀਦਾ ਹੈ। ਇਹ ਚਰਨ ਦੀ ਜ਼ਿੰਦਗੀ ਦਾ ਹਿੱਸਾ ਬਣ ਰਹੀ ਹੈ, ਨਹੀਂ ਉਸ ਦੀ ਮਾਲਕ। "ਭੈਣੇ, ਤੇਰੇ ਪ੍ਰਾਹੁਣੇ ਦੀਆਂ ਗੱਲਾਂ ਕਰਦੀਆਂ ਸੀ।" ਪ੍ਰੀਤਮ ਨੇ ਖਾਲੀ ਟੋਕਰੀ ਝੱਕਦੀ ਅਮਰੋ ਨੂੰ ਆਖਿਆ। ਅਮਰੋ ਦੇ ਸੰਗ ਵਿੱਚ ਬੁੱਲ੍ਹ ਖੁੱਲ੍ਹ ਗਏ। ਉਹ ਕੋਈ ਜਵਾਬ ਨਾ ਦੇ ਸਕੀ। ਦੋਵੇਂ ਸਹੇਲੀਆਂ ਰਿਸਕ ਭਰੀਆਂ ਬਾਹਰ ਨੂੰ ਚਲੀਆਂ ਗਈਆਂ। ਧੰਨਵਾਦ।